ਗੁਰੂ ਘਰ ਦੇ ਵਿੱਚ ਬਜ਼ੁਰਗ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆਈ ਹੈ। ਦੂਜੀ ਧਿਰ ਵੱਲੋਂ ਕੈਮਰੇ ਅੱਗੇ ਆ ਕੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਨਕਾਰਿਆ ਹੈ। ਸੋ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਨੌਜਵਾਨ ਨੇ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਕੀਤੀ ਸੀ। ਮਾਮਲਾ ਬਰਨਾਲਾ ਦੇ ਜੰਡਸਰ ਗੁਰੂ ਘਰ ਤੋਂ ਸਾਹਮਣੇ ਆਇਆ ਸੀ, ਜਿੱਥੇ ਕੱਲ ਦੀ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀ ਕਿ ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਬਿਨਾਂ ਸਿਰ ਢੱਕੇ ਨੌਜਵਾਨ ਦਾਖਲ ਹੁੰਦਾ ਹੈ, ਜਿਸ ਨੇ ਇੱਕ ਬਜ਼ੁਰਗ ਗ੍ਰੰਥੀ ਸਿੰਘ ਦੀ ਕੁੱਟਮਾਰ ਕੀਤੀ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਦੂਜੀ ਧਿਰ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕੁੱਟਮਾਰ ਦੀ ਜਿਹੜੀ ਵਜ੍ਹਾ ਦੱਸੀ ਗਈ, ਕਿਹਾ ਗਿਆ ਕਿ ਜੋ ਵੀ ਗ੍ਰੰਥੀ ਵੱਲੋਂ ਦੋਸ਼ ਲਗਾਏ ਗਏ ਨੇ ਉਹ ਝੂਠੇ ਤੇ ਬੇਬੁਨਿਆਦ ਨੇ। ਕਿਹਾ ਕਿ ਗ੍ਰੰਥੀ ਨੇ ਇੱਕ ਪਰਿਵਾਰਿਕ ਮੈਂਬਰ ਤੋਂ ਉਹਨਾਂ ਦੇ ਉਹਨਾਂ ਨੇ ਜਿਹੜੇ ਚਾਲੀ ਹਜ਼ਾਰ ਲੈਣਾ ਸੀ, ਜਿਸ ਨੂੰ ਲੈ ਕੇ ਉਹ ਗੁਰੂ ਘਰ ਦੇ ਵਿੱਚ ਆ ਗਿਆ ਸੀ, ਪਰ ਆਪਸੀ ਤੂੰ ਤੂੰ ਮੈਂ ਮੈਂ ਤੋਂ ਬਾਅਦ ਲੜਾਈ ਹੋ ਕੇ, ਜਿਸ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਵਾਪਰਿਆ। ਸੋ ਪੁਲਿਸ ਦਾ ਜਿਹੜਾ ਬਿਆਨ ਵੀ ਸਾਹਮਣੇ ਆਇਆ, ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਸਾਰੇ ਹੀ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾਵੇਗੀ। ਸੋ ਇਹ ਵੀ ਅਪੀਲ ਕੀਤੀ ਕਿ ਆਪਸੀ ਲੜਾਈ ਝਗੜੇ ਧਾਰਮਿਕ ਸਥਾਨਾਂ ਤੋਂ ਬਾਹਰ ਨਿਬੇੜ ਲੈਣੇ ਚਾਹੀਦੇ ਨੇ, ਤਾਂ ਜੋ ਕੋਈ ਵੀ ਵੱਡਾ ਧਾਰਮਿਕ ਵਿਵਾਦ ਨਾ ਬਣ ਸਕੇ।
ਮੇਰਾ ਨਾਮ ਹਰਜਿੰਦਰ ਕੁਮਾਰ ਹੈ ਜੀ। ਇਹ ਜੀ ਮਤਲਬ ਵੀ ਸਾਡਾ ਪੈਸਿਆਂ ਦਾ ਲੈਣ ਦੇਣ ਸੀਗਾ ਜੀ, ਅਤੇ ਉਹ ਬੰਦੇ ਨੂੰ ਫੋਨ ਲਾਉਂਦੇ ਸੀਗੇ। ਇਹ ਫੋਨ ਲਾਉਣ ਦੇ ਕਾਰਨ ਇਹ ਪਹਿਲਾਂ ਫੋਨ ਚੱਕਦਾ ਨਹੀਂ ਸੀਗਾ ਜੀ। ਜੇ ਕਿਤੇ ਚੱਕਦਾ ਸੀ ਤਾਂ ਮਾੜਾ ਮੋਟਾ ਵੀ ਮਾੜੀ ਮੋਟੀ ਗੱਲ ਕਰਦਾ ਸੀਗਾ ਹਾਂ ਨਾ ਕਰਕੇ, ਅਤੇ ਪੈਸੇ ਦੇ ਨਹੀਂ ਰਿਹਾ ਸੀਗਾ ਜੀ। ਪੈਸੇ ਲਏ ਸੀ ਇਹਦੇ ਭਤੀਜੇ ਨੇ, ਜਸਪ੍ਰੀਤ ਨੇ ਜੀ, ਅਤੇ ਉਹਦੀ ਜ਼ਿੰਮੇਵਾਰੀ ਲਈ ਸੀ ਇਸ ਬੰਦੇ ਨੇ ਜੀ, ਬਲਵਿੰਦਰ ਸਿੰਘ ਨੇ, ਗ੍ਰੰਥੀ ਆ ਜਿਹੜਾ ਉੱਥੋਂ ਦਾ ਜੰਡਸਰ ਗੁਰਦੁਆਰੇ ਦਾ ਜੀ। ਅਤੇ ਉਸ ਤੋਂ ਬਾਅਦ ਇਹ ਹੁਣ ਚੌਦਾਂ ਜਿਹੜੀ ਮਾਰਚ ਸੀਗੀ ਉਸ ਦਿਨ ਨੂੰ ਇਹਨੇ ਕਿਸ਼ਤ ਦੇਣੀ ਸੀਗੀ, ਉਹ ਦਿੱਤੀ ਨਹੀਂ ਜੀ। ਅਤੇ ਉਸ ਤੋਂ ਬਾਅਦ ਇਹ ਹੁਣ ਜਦੋਂ ਫੋਨ ਲਾਉਂਦੇ ਫੋਨ ਚੱਕਦਾ ਨਹੀਂ ਸੀਗਾ ਜੀ। ਅਤੇ ਕੱਲ੍ਹ ਜਿਹੜੀ ਇਹ ਹੋਈ ਹੈ ਜੀ ਆਪਣੀ ਵਾਰਦਾਤ, ਇਹਦੇ ਵਿੱਚ ਇਹਨੇ ਬੁਲਾਇਆ ਗਾ ਵੀ ਮੈਂ ਗੁਰਦੁਆਰਾ ਸਾਹਿਬ ਖੜ੍ਹਾ ਗਾ ਆ, ਉੱਥੇ ਆ ਕੇ ਗਾਲਾਂ ਵੀ ਕੱਢੀਆਂ ਗਈਆਂ। ਕਹਿੰਦਾ ਵੀ ਜਿਹੜਾ ਕੁਛ ਲੈਣਾ ਮੈਥੋਂ ਮੈਂ ਤਾਂ ਦੇਣਾ ਸੀ ਦੇ ਤਾ, ਅਤੇ ਵੀ ਮੈਂ ਨਹੀਂ ਉਹ ਕਰ ਸਕਦਾ ਇਹ ਤੋਂ ਵੱਧ ਦਿੰਦਾ। ਅਤੇ ਬਾਕੀ ਕੋਈ ਸਾਡਾ ਇਹਦਾ ਉਹ ਨਹੀਂ ਸੀਗਾ, ਲੜਨ ਦਾ ਮਸਲਾ ਨਹੀਂ ਸੀ। ਜਦੋਂ ਇਹ ਉੱਥੇ ਆਇਆ ਜੀ, ਉੱਥੇ ਆਏ ਨੂੰ ਉਹਨੇ ਫੇਰ ਗਾਲ ਕੱਢੀ ਆ। ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਇਹ ਗੱਲ ਹੋਈ ਆ, ਕੋਈ ਦਰਬਾਰ ਸਾਹਿਬ ਦੇ ਵਿੱਚ ਨਹੀਂ ਹੋਇਆ ਜੀ, ਕੁਛ ਹੋਰ ਨਹੀਂ ਹੋਇਆ। ਇਹਨੇ ਆ ਕੇ ਗੱਲ ਕਰਨ ਨੂੰ ਹੀ ਚਾਹੀ ਹੈ ਵੀ ਕੀ ਗੱਲ ਹੈ ਜੀ, ਕਿਉਂ ਨਹੀਂ ਆਪਣਾ ਉਹ ਹੁੰਦਾ। ਬਸ ਇੰਨੀ ਗੱਲ ਸੀਗੀ ਜੀ, ਅਤੇ ਹੋਰ ਕੋਈ ਉਹ ਨਹੀਂ ਸੀਗਾ। ਕੋਈ ਮਾੜੀ ਨੀਅਤ ਨਾਲ ਨਹੀਂ ਸੀ ਆਏ, ਕੋਈ ਉਹ ਨਹੀਂ ਸੀ। ਅਸੀਂ ਤਾਂ ਆਪ ਗੁਰੂ ਸਾਹਿਬ ਨੂੰ ਮੰਨਦੇ ਹਾਂ ਜੀ, ਦਰਬਾਰ ਸਾਹਿਬ ਨੂੰ, ਗੁਰਦੁਆਰਾ ਸਾਹਿਬ ਆਉਂਦੇ ਹਾਂ, ਮੱਥਾ ਟੇਕਦੇ ਹਾਂ ਜੀ। ਗਰੀਬ ਬੰਦਾ ਜੀ ਉਹ, ਮਤਲਬ ਵੀ ਪੈਸੇ ਦਿੱਤੇ ਸੀਗੇ ਜਿਹੜੇ ਉਹਨੇ, ਮਤਲਬ ਵੀ ਉਹ ਚਾਰ ਗੁੱਡੀਆਂ ਜੀ ਅਤੇ ਨਿੱਕੀਆਂ ਗੀਆਂ, ਕੋਈ ਉਹ ਨਹੀਂ ਹੈਗਾ ਜੀ ਉਹਦਾ, ਆਪ ਗਰੀਬ ਬੰਦਾ ਹੀ ਹੈਗਾ ਅਤੇ ਉਹ ਵੀ ਹੈ ਨਹੀਂ ਗਾ ਜੀ। ਚਾਲੀ ਹਜ਼ਾਰ ਰੁਪਇਆ ਦਿੱਤਾ ਸੀਗਾ ਜੀ, ਅਤੇ ਮਤਲਬ ਵੀ ਇਹਦਾ ਬ- ਬਣ ਕੇ ਪਾ ਕੇ ਸਾਰਾ ਉਹ ਪਚਵੰਜਾ ਹਜ਼ਾਰ ਰੁਪਇਆ ਬਣ ਗਿਆ ਸੀਗਾ ਜੀ।
ਪੰਚਾਇਤਾਂ ਤਾਂ ਇਹ ਕਹਿੰਦੇ ਵੀ ਸਹੀ ਗੱਲ ਕਰੋ ਜੀ, ਜਿਹੜੀ ਕਾਰਵਾਈ ਇਹ ਕਰ ਰਿਹਾ ਮਹਿਕਮਾ ਜੀ ਉਹ ਤੇ ਜੀ ਸਹੀ ਹੈ ਜੀ, ਠੀਕ ਹੈ, ਸਾਨੂੰ ਦੋਸਤੀ ਹੈ। ਮੇਰਾ ਨਾਮ ਹਰਜਿੰਦਰ ਕੁਮਾਰ ਹੈ ਜੀ।
ਬਲਬੀਰ ਸਿੰਘ ਜੀ। ਲੜਾਈ ਦਾ ਮਾਮਲਾ ਤਾਂ ਇਹ ਹੈ ਜੀ, ਪੈਸਿਆਂ ਦਾ ਤਾਂ ਸਾਨੂੰ ਵੀ ਪਤਾ ਸੀਗਾ ਵੀ ਪੈਸੇ ਇਹਦੇ ਮੁੰਡੇ ਨੇ ਲੈਣੇ ਸੀਗੇ ਜੀ। ਪੈਸੇ ਜਦੋਂ ਦਿੱਤੇ ਸੀ ਉਦੋਂ ਵੀ ਪਤਾ ਸੀਗਾ ਜੀ। ਹੋਰ ਬੰਦਿਆਂ ਨਾਲ ਵੀ ਸਾਡੇ ਪਿੰਡ ਦੇ ਵਿੱਚ ਵਾਹ ਇਹ ਬੰਦੇ ਦਾ ਪੈਸਿਆਂ ਦਾ ਤਿੰਨ ਲੱਖ ਰੁਪਈਆ ਹੋਰ ਬੰਦੇ ਦਾ ਵੀ ਦੇਣਾ ਇੱਕ ਦਾ, ਇਸੇ ਬੰਦੇ ਨੇ। ਉਹ ਵੀ ਬੰਦਾ ਜ- ਡਰੀ ਜਾਂਦਾ ਹੁਣ, ਕਹਿੰਦਾ ਮੈਂ ਨਾਲ ਤੁਰਿਆ ਫਿਰਦਾ, ਮੈਨੂੰ ਵੀ ਸਵੇਰ ਨੂੰ ਇਹ ਗੱਲ ਕਹਿ ਸਕਦਾ ਹੈ। ਇਹ ਮੁੰਡਾ ਜਦੋਂ ਪੈਸੇ ਲੈਣ ਗਿਆ ਜੀ, ਮਤਲਬ ਇਹਨੇ ਫੋਨ 'ਤੇ ਕਹਿਤਾ ਵੀ ਮੈਂ ਗੁਰਦੁਆਰਾ ਸਾਹਿਬ ਆ ਗਿਆ। ਇਹ ਮੁੰਡਾ ਸਾਡੇ ਕੋਲ ਦੀ ਲੰਘਿਆ, ਅਸੀਂ ਉੱਥੇ ਰਾਹ 'ਚ ਹੀ ਬੈਠੇ ਸੀਗੇ ਜੀ। ਇਹਨਾਂ ਨੇ ਜਾ ਕੇ ਜਦੋਂ ਤੂੰ ਤੂੰ ਮੈਂ ਮੈਂ ਹੋ ਗਈ ਜੀ, ਇਹ ਕਹਿੰਦਾ ਕਿ ਵੀ ਹਾਂ ਹਾਂ ਤੂੰ ਮੇਰਾ ਕੀ ਕਰ ਦੇਂਗਾ। ਇਹ ਮੁੰਡਾ ਕਹਿੰਦਾ ਵੀ ਮੈਂ ਤੇਥੋਂ ਪੈਸੇ ਲੈਣੇ, ਤੂੰ ਮੇਰੇ ਪੈਸੇ ਦੇ। ਉਹਨੇ ਜਦੋਂ ਫਿਰ ਪੁੱਠਾ ਸਿੱਧਾ ਬੋਲਣ ਲੱਗਾ ਜੀ, ਇਹਦੇ ਮੁੰਡੇ ਨੇ ਮਤਲਬ ਵੀ ਹੱਥੋਂ ਪਾਈ ਹੋ ਗਈ ਜੀ, ਇਹ ਦੋਨੇ ਹੱਥੋਂ ਪਾਈ ਹੋ ਗਿਆ, ਇਹਦੀ ਪੱਗ ਵੀ ਲਹੀ ਜੀ। ਜਿਹੜੀ ਹੁਣ ਇਹ ਕਹਿੰਦਾ ਵੀ ਉੱਥੇ ਪੱਗ ਤੇ ਪੈਰ ਧਰਿਆ ਜਾਂ ਫਲਾਨਾ ਕਰਿਆ, ਇਹ ਸਾਰਾ ਝੂਠ ਮਾਰਦਾ ਜੀ। ਹੁਣ ਕੱਲ੍ਹ ਦਾ ਸਾਨੂੰ ਵੀ ਲਾਰੇ ਲਾਈ ਜਾਂਦਾ ਜੀ, ਮੈਂ ਆ ਗਿਆ ਵੀਹ ਮਿੰਟਾਂ 'ਚ ਆ ਗਿਆ, ਦਸ ਮਿੰਟਾਂ 'ਚ। ਦੇਖੋ ਗਿਆਨੀ ਬੰਦਾ ਜੀ, ਇਹ ਅੰਮ੍ਰਿਤ ਛਕਿਆ ਵਾ, ਕਿਉਂ ਝੂਠ ਵੜਦਾ ਜੀ ਇਹ? ਪੰਚਾਇਤ 'ਚ ਆ ਕੇ ਨਿਬੇੜੇ ਜੀ, ਜਿਹੜੀ ਕੋਈ ਗੱਲ ਹੈਗੀ ਸਾਨੂੰ ਪੰਚਾਇਤ ਨੂੰ ਦੱਸੇ, ਅਸੀਂ ਨਿਬੇੜ ਦਿਆਂਗੇ ਜੀ। ਇਹ ਕਰਨ ਦਾ ਇਹਨੇ ਸੱਦਿਆ ਜੀ, ਇਹਨੇ ਇਹ ਗੱਲ ਕਹੀ ਆ, ਕਹਿੰਦਾ ਮੈਂ ਗੁਰਦੁਆਰੇ ਆ ਗਿਆ, ਇੱਥੇ ਆ ਜਾ, ਜਿਹੜੀ ਕੋਈ ਗੱਲ ਆ ਮੇਰੇ ਨਾਲ ਇੱਥੇ ਬਹਿ ਕਰ ਲਾ। ਇਹਨੇ ਸੱਦਿਆ ਜੀ ਆਪ ਕਰਕੇ, ਫੋਨ ਕਰਕੇ।
ਸਰ, ਇੱਕ ਅ, ਗ੍ਰੰਥੀ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ ਸਰ, ਪੁਲਿਸ ਵੱਲੋਂ ਕੀ ਕੀਤਾ ਗਿਆ ਸਰ ਉਸ ਮਾਮਲੇ
ਅ, ਗੁਰਦੁਆਰਾ ਜੰਡਸਰ ਦੇ ਵਿੱਚ ਗ੍ਰੰਥੀ ਬਲਵਿੰਦਰ ਸਿੰਘ ਜੀ ਗ੍ਰੰਥ ਸੇਵਾ ਕਰਦੇ ਆ ਤੇ ਉਹਨਾਂ ਦੀ ਕੁੱਟਮਾਰ ਜਿਹੜੀ ਗੁਰਦੁਆਰਾ ਸਾਹਿਬ ਦੇ ਗੇਟ ਤੋਂ ਅੱਗੇ ਵਿਹੜੇ 'ਚ ਹੋਈ ਹੈ, ਮਤਲਬ ਅ, ਵਿਹੜੇ ਦੇ ਵਿੱਚ ਬੈਠੇ ਸੀ ਤੇ ਉਹਦੇ ਰਿਗਾਰਡਿੰਗ ਅਸੀਂ ਐਫ ਆਈ ਆਰ ਨੰਬਰ ਤੇਰਾਂ ਦਰਜ ਕੀਤੀ ਹੈ, ਜਿਹਦੇ ਪਰਚਾ ਦਰਜ ਕਰਕੇ ਦੋਸ਼ੀ ਮੇਰਾ ਅਰੈਸਟ ਹੋ ਗਿਆ ਜੀ।
ਜਿਹੜੀ ਵੀਡੀਓ ਦੇ ਵਿੱਚ ਕੀ ਕੁਝ ਤੱਥ ਸਾਹਮਣੇ ਆਇਆ ਕੋਈ ਪੜਤਾਲ ਦੇ ਵਿੱਚ ਸਰ?
ਅ, ਪੜਤਾਲ 'ਚ ਜੋ ਮੇਰੇ ਕੋਲ ਇਹ ਫੈਕਟ ਆਏ ਨੇ, ਉਹਨਾਂ ਦੇ ਵਿੱਚ ਇਹ ਪਤਾ ਲੱਗਿਆ ਹੈ ਵੀ ਬਲਵਿੰਦਰ ਸਿੰਘ ਨੇ ਆਪਣੇ ਭਤੀਜੇ ਨੂੰ ਗੋਦ ਲਿਆ ਹੋਇਆ ਹੈ, ਜਸਪ੍ਰੀਤ ਨੂੰ। ਉਹਨੇ ਜਿਹੜੇ ਬੰਦਾ ਦੋਸ਼ੀ ਹੈ ਮੰਦਰ, ਉਹਦੇ ਕੋਲੋਂ ਸੰਨ ਤੇਈ ਦੇ ਵਿੱਚ ਚਾਲੀ ਹਜ਼ਾਰ ਰੁਪਇਆ ਉਧਾਰ ਲਿਆ ਸੀ, ਜਿਹੜਾ ਉਹ ਪੈਸੇ ਵਾਪਸ ਨਹੀਂ ਸੀ ਕਰ ਰਿਹਾ, ਤਾਂ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਦਾ ਮੁੱਕ ਮੁਕਾ ਹੋ ਗਿਆ। ਬਲਵਿੰਦਰ ਸਿੰਘ ਨੇ ਜ਼ਿੰਮੇਵਾਰੀ ਲਈ ਸੀ ਵੀ ਦੋ ਹਜ਼ਾਰ ਰੁਪਇਆ ਪਰ ਮੰਥ ਮੈਂ ਇੰਸਟਾਲਮੈਂਟ ਦੇ ਦਿਆਂਗਾ। ਮਾਰਚ ਦੇ ਮਹੀਨੇ ਦੀ ਉਹਨੇ ਇੰਸਟਾਲਮੈਂਟ ਨਹੀਂ ਦਿੱਤੀ ਸੀ ਤੇ ਨਾ ਹੀ ਉਹ ਉਹਨਾਂ ਨੂੰ ਕੋਈ ਕੰਟੈਕਟ ਕਰਿਆ ਜਾਂ ਮੈਸੇਜ ਮੂਸੇਜ ਕਰਿਆ। ਉਹ ਗੇੜੇ ਗੂੜੇ ਮਾਰਦੇ ਸੀ। ਇਹਨਾਂ ਦਾ ਇਸ ਗੱਲ ਤੇ ਬੋਲ ਬੁਲਾਰਾ ਜਿਹਾ ਹੋਇਆ ਸੀ ਤੇ ਗੁਰਦੁਆਰਾ ਸਾਹਿਬ ਦੇ ਗੇਟ ਤੋਂ ਅੱਗੇ ਵਿਹੜੇ ਵਿੱਚ ਇਹ ਬੈਠਾ ਹੋਇਆ ਸੀਗਾ, ਜਿੱਥੇ ਇਹਨਾਂ ਦਾ ਆਪਸ 'ਚ ਝਗੜਾ ਹੋਇਆ।
ਕੀ ਕੁਝ ਹੋਇਆ ਝਗੜੇ ਦੌਰਾਨ? ਕੀ ਪੜਤਾਲ?
ਝਗੜੇ ਦੇ ਵਿੱਚ ਆਪਸ 'ਚ ਲੜ ਪਏ ਆ, ਬਾਕੀ ਹੋਰ ਤਾਂ ਇਹਨਾਂ ਦੀ ਕੋਈ ਗੱਲਬਾਤ ਨਹੀਂ, ਕਿਉਂਕਿ ਵਿਹੜੇ ਦੇ ਵਿੱਚ ਸੀਗਾ ਬੰਦਾ ਆਮ ਗੇਟ 'ਚ ਆਉਂਦਾ, ਜਿੱਥੇ ਇੱਕ ਮਹਾਰਾਜ ਚਰਨਪਾਲ ਤੋਂ ਪਹਿਲਾਂ ਬੰਦੇ ਆਉਂਦੇ ਜੇ ਆ ਕੇ ਉਹ ਉਹ ਮਤਲਬ ਉੱਥੋਂ ਕੱਪੜਾ ਕੁਪੜਾ ਲੈ ਕੇ ਅੱਗੇ ਦਰਬਾਰ ਸਾਹਿਬ 'ਚ ਮੱਥਾ ਟੇਕਣ ਜਾਂਦੇ ਆ, ਪਰ ਉਹ ਅੰਦਰ ਨਹੀਂ ਗਏ, ਉਹ ਗੇਟ ਦੇ ਨਾਲ ਹੀ ਇਹਨਾਂ ਦਾ ਉੱਥੇ ਝਗੜਾ ਹੋਇਆ ਸੀਗਾ। ਤੇ ਉੱਥੇ ਮੇਰੇ ਖਿਆਲ ਜਿਹੜੀਆਂ ਹਾਜ਼ਰ ਬੀਬੀਆਂ ਸੀਗੀਆਂ, ਉਹਨਾਂ ਨੇ ਮਤਲਬ ਉੱਥੇ ਵਿੱਚ ਪੈ ਪੂ ਕੇ ਇਹਨਾਂ ਦਾ ਛੁੱਟ ਛੁਡਾ ਕੀਤਾ ਸੀ।
ਸਰ, ਕੋਈ ਬੇਅਦਬੀ ਦੀ ਘਟਨਾ ਤਾਂ ਨਹੀਂ ਸਾਹਮਣੇ?
ਨਹੀਂ ਨਹੀਂ, ਬਿਲਕੁਲ ਕੋਈ ਬੇਅਦਬੀ ਨਹੀਂ। ਬੇਅਦਬੀ ਤਾਂ ਮਤਲਬ ਇਸ ਤਰ੍ਹਾਂ ਸੀ ਵੀ ਅਗਰ ਬੰਦਾ ਨੰਗੇ ਸਿਰ ਗੁਰੂ ਘਰ ਦੇ ਵਿੱਚ ਅੰਦਰ ਮਹਾਰਾਜ ਦੀ ਹਜ਼ੂਰੀ 'ਚ ਪਹੁੰਚ ਜਾਂਦਾ ਤਾਂ ਫਿਰ ਸੋਚਿਆ ਜਾ ਸਕਦਾ ਸੀ, ਔਰ ਇਹ ਬੰਦਾ ਬਾਹਰ ਆਰਾਮ ਨਾਲ ਕੁਰਸੀ ਤੇ ਬੈਠਾ, ਪੈਸਿਆਂ ਦੇ ਲੈਣ ਦੇਣ ਕਰਕੇ ਝਗੜਾ ਹੋ ਗਿਆ। ਇਹਦੇ ਵਿੱਚ ਕੋਈ ਬੇਅਦਬੀ ਵਾਲੀ ਗੱਲ ਨਹੀਂ ਹੈ। ਇਹ ਤਾਂ ਮਤਲਬ ਗੁਰੂ ਸਾਹਿਬ ਦੇ ਨੂੰ ਇਸ ਤਰ੍ਹਾਂ ਵਰਤੋਂ ਕਰਨਾ ਮੇਰੇ ਨੂੰ ਮਤਲਬ ਸ਼ਰਮਨਾਕ ਹੈ।
ਜਿਹੜਾ ਗੁਰੂ ਘਰਾਂ ਜਾਂ ਮੰਦਰਾਂ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਆਉਂਦੇ ਹੈਗੇ ਆ, ਕੀ ਕਿਵੇਂ ਦੇਖਦੇ ਹੈਗੇ ਸਰ?
ਮੈਂ ਬ੍ਰਦਰ ਇਹਦੇ ਵਿੱਚ ਹੋਰ ਤਾਂ ਕੁਝ ਨਹੀਂ ਕਹਿ ਸਕਦਾ, ਸਿਰਫ ਆਪਣੇ ਵੱਲੋਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ, ਚਾਹੇ ਕੋਈ ਮੰਦਰ, ਗੁਰਦੁਆਰਾ, ਮਸਜਿਦ, ਚਰਚ, ਗਿਰਜਾ ਘਰ ਜੋ ਵੀ ਹੈ, ਆਪਦੇ ਨਿੱਜੀ ਲੜਾਈ ਝਗੜੇ ਦੇ ਵਿੱਚ ਇਹ ਇਹਨਾਂ ਦਾ ਨਾਂ ਨਾ ਵਰਤਿਆ ਜਾਵੇ। ਜੇ ਤੁਹਾਡਾ ਕੋਈ ਇਹੋ ਜਿਹਾ ਆਪਸ 'ਚ ਲੈਣ ਦੇਣ ਹੈਗਾ, ਕੋਈ ਝਗੜਾ ਹੈਗਾ, ਤਾਂ ਇਹਨਾਂ ਤੋਂ ਦੂਰ ਰਹਿ ਕੇ ਕੀਤਾ ਜਾਵੇ। ਇਹ ਸਾਡੀ ਆਸਥਾ ਦੀ ਜਗ੍ਹਾ ਬਣੀ ਹੋਈ ਹੈ, ਜਿੱਥੇ ਅਸੀਂ ਮਹਾਰਾਜ ਦੇ ਕੋਲ ਆਪਣੇ ਮਨ ਦੀ ਬੇਨਤੀਆਂ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਤਾਂ ਉੱਥੇ ਜੇ ਆਪਣੇ ਮਤਲਬ ਨਿੱਜੀ ਲੈਣ ਦੇਣ ਦੇ ਕਰਕੇ ਕੋਈ ਇਹੋ ਜਿਹੀ ਘਟਨਾ ਹੁੰਦੀ ਆ ਤਾਂ ਉਹਦੇ ਨਾਲ ਸਾਡੇ ਸਾਰਿਆਂ ਦਾ ਦਿਲ ਦੁਖਦਾ।